ਹੁਣ ਆਪਣੇ ਕੋਲੇ ਨੈਕਸਟ ਹੈਗਾ ਆ ਯਈਆ। ਆ ਹੈਗੀ ਯਈਏ ਦੀ ਫਾਰਮੇਸ਼ਨ। ਜੇ ਆਪਾਂ ਬੱਚੇ ਨੂੰ ਸਿਖਾਉਣਾ ਆ, ਜਿਵੇਂ ਆਪਾਂ ਨੇ ਬੱਚੇ ਨੂੰ ਸਿਖਾਈ ਸੀਗੀ ਜੀ, ਹੈ ਨਹੀਂ? ਦੇਖੋ, ਜੀ ਉੱਪਰੋਂ ਜੋੜਿਆ, ਬਣ ਗਿਆ ਯਈਆ। ਬਸ ਇਹਨੂੰ ਨੀਚੇ ਟੱਚ ਕਰਨਾ ਹੈ। ਜੀ, ਅਪ ਡਾਊਨ। ਪਹਿਲਾਂ ਆ ਬਣੇਗਾ ਬੱਚਿਆਂ ਕੋਲੋਂ, ਹੌਲੀ ਹੌਲੀ ਆ ਬਣੇਗਾ। ਜੀ, ਜੀ ਬਣਾ ਕੇ ਉੱਪਰੋਂ ਟੱਚ ਕਰ ਦਿਓ ਨੀਚੇ ਤੱਕ। ਯਈਆ। ਯਈਆ, ਯਈਆ, ਯਾ ਯਾ, ਇੰਗਲਿਸ਼ 'ਚ ਇੱਦਾਂ ਬੋਲਦੇ ਹੋਣਗੇ। ਯਈਆ, ਯਈਆ ਯੱਕਾ, ਯਈਆ ਯਾਕ ਤੇ ਯਈਆ ਯੋਗਾ। ਯਈਆ ਰਾਰਾ। ਰਾਰਾ ਤਾਂ ਬਹੁਤ ਆਸਾਨ ਹੈ, ਜਿੱਦਾਂ ਸੱਸਾ ਪਾਉਂਦੇ ਹਾਂ ਉੱਦਾਂ ਹੀ, ਜਾਂ ਜਿਵੇਂ ਹਾਹਾ ਪਾਉਂਦੇ ਹਾਂ ਉੱਦਾਂ ਹੀ। ਉਹਦਾ ਮੂੰਹ, ਹਾਹਾ ਪਾਇਆ ਤੁਸੀਂ, ਹਾਹਾ ਪਾ ਕੇ ਆਪਾਂ ਇੱਦਾਂ ਅੰਦਰ ਨੂੰ ਲਾਈਨ ਲੈ ਕੇ ਜਾਂਦੇ ਸੀ, ਉਹਨੂੰ ਟੱਚ ਕਰ ਦੇਣਾ। ਬੱਚੇ ਨੂੰ ਤੁਸੀਂ ਪੁਆਇੰਟ ਇੱਥੇ ਸ਼ੋਅ ਕਰਨਾ ਆ। ਹਾਹਾ ਪਾ ਲਿਆ ਬੱਚੇ ਨੇ, ਇੱਥੇ ਪੁਆਇੰਟ ਸ਼ੋਅ ਕਰ ਦਿਓ, ਡੋਟ ਸ਼ੋਅ ਕਰ ਦੋਗੇ ਤਾਂ ਬੱਚੇ ਨੇ ਟੱਚ ਕਰ ਲੈਣਾ। ਰਾਰਾ, ਰਾਰਾ ਦੀ ਸਾਊਂਡ ਹੋ ਗਈ। ਰਾਰਾ, ਰਾਰਾ, ਪੰਜਾਬੀ 'ਚ ਬੋਲਦੇ ਆ ਰਾਰਾ। ਲੱਲਾ, ਲੱਲਾ ਲਾਟੂ, ਲੱਲਾ ਲੱਡੂ, ਲੱਕੜੀ। Sleeping line, small V, V for van. ਇੱਥੋਂ ਸ਼ੁਰੂ ਕਰੋ, ਸਟਾਪ। ਜਿਵੇਂ ਆਪਾਂ ਨੰਨਾ ਪਾਇਆ ਸੀ ਨਾ, ਉੱਦਾਂ ਹੀ ਥੱਲੋਂ ਮੂੰਹ ਇਹਦਾ ਖੁੱਲ੍ਹਾ ਰਹੂਗਾ। Left side C, right side C, V, left side C, right side. Next again V. ਇੱਥੋਂ ਡੋਟ ਸ਼ੋ ਕਰ ਦਿਓ ਬੱਚੇ ਨੂੰ, ਇੱਥੇ ਡੋਟ ਲਗਾ ਦਿਓ ਵੀ ਇੱਥੋਂ ਚੱਕਣਾ ਆ, ਇੱਥੇ ਸਟਾਪ ਕਰ ਦੇਣਾ। ਜਿੱਥੇ ਵੀ ਦਾ ਸੈਂਟਰ ਪਾਰਟ ਆਉਂਦਾ, ਉਹ ਖਾਲੀ ਹੋਣਾ ਚਾਹੀਦਾ ਨੀਚੋਂ। ਲੱਲਾ, ਯਈਆ, ਰਾਰਾ, ਲੱਲਾ, ਵਾਵਾ। ਵਾਵਾ ਕਿੱਦਾਂ ਬਣਾਵਾਂਗੇ ਆਪਾਂ? ਜਿੱਦਾਂ ਆਪਾਂ ਨਈਆਂ ਬਣਾ ਕੇ ਆਏ ਨਾ ਪਿੱਛੇ, ਉੱਦਾਂ ਹੀ ਵਾਵਾ ਬਣਨਾ ਆ। ਸਟੈਂਡਿੰਗ ਲਾਈਨ ਈੜੀ ਦੀ ਤਰ੍ਹਾਂ, ਉਦੋਂ ਬਾਅਦ ਵਿੱਚ ਨੀਚੇ ਇੱਦਾਂ ਲਾਈਨ ਲਗਾ ਦੇਣੀ ਹੈ। ਬਸ ਇਹਦੇ ਵਿੱਚ ਜਿਵੇਂ ਨਈਆਂ ਦੇ ਵਿੱਚ ਆਪਾਂ ਇੱਥੋਂ ਲਾਈਨ ਦਿੱਤੀ ਸੀ ਈੜੀ ਦੀ ਤਰ੍ਹਾਂ, ਉਹ ਨਹੀਂ ਦੇਣੀ। Sleeping line, ਈੜੀ ਦੀ ਤਰ੍ਹਾਂ ਬਣਾਓ, ਫਿਰ ਨੀਚੇ ਇੱਕ, ਇਹਨਾਂ ਦੋਨਾਂ ਨੂੰ ਟੱਚ ਨਹੀਂ ਕਰਨਾ। ਇਹ ਹੋ ਗਿਆ ਵਾਵਾ। ਵਾਵਾ ਵੇਲਣਾ। ਯਈਆ ਰਾਰਾ ਲੱਲਾ ਵਾਵਾ ਰਾੜਾ। ਰਾੜਾ ਜਿਵੇਂ ਆ ਆਪਣੇ ਕੋਲੇ ਤੱਤਾ, ਤੱਤਾ ਬਣਾ ਲਿਆ। ਤੱਤਾ ਥੱਲੇ ਟੱਚ ਨਹੀਂ ਕਰਨਾ ਚਾਹੀਦਾ। ਇਹਦੇ ਨੀਚੇ ਥੱਲੇ ਲਾ ਦੇਣੀਆਂ ਨੇ ਆਪਾਂ ਦੋ ਪੈਰ, ਜਿਵੇਂ ਬੱਚੇ ਕਹਿੰਦੇ ਹੁੰਦੇ ਆ, ਇੱਦਾਂ ਇੱਦਾਂ, ਵੀ ਤੱਤਾ ਭੱਜਿਆ ਜਾ ਰਿਹਾ ਅੱਗੇ ਨੂੰ ਫਾਸਟ ਫਾਸਟ। ਰਾੜਾ। ਰਾੜੇ ਦੀ ਸਾਊਂਡ ਜਿਹੜੀ ਆ, ਉਹ ਤੁਹਾਨੂੰ ਦੱਸ ਦਿੰਦੀ ਆ। R H A R double A, ਰਾੜਾ। ਯਈਆ ਰਾਰਾ ਲੱਲਾ ਵਾਵਾ ਰਾੜਾ।